ਗੁਰੂ ਨਾਨਕ ਸਾਹਿਬ ਜੀ ਦੀ ਜਪ ਬਾਣੀ ਉਹਨਾਂ ਦੇ ਰਹੱਸਵਾਦ ਦਾ ਸ਼ਾਹਕਾਰ ਨਮੂਨਾ ਹੈ। ਇਸ ਬਾਣੀ ਦਾ ਕੇਂਦਰੀ ਵਿਸ਼ਾ ਹੈ ਸਚਿਆਰ ਪਦ ਦੀ ਪ੍ਰਾਪਤੀ, ਮਤਲਬ ਉਸ ਅਕਾਲ ਪੁਰਖ ਅੱਗੇ ਅਸੀਂ ਕਿਵੇਂ ਸਚਿਆਰ ਬਣ ਸਕਦੇ ਹਾਂ, ਜਿਸ ਵਿੱਚ ਥਾਂ-ਥਾਂ ਤੇ ਗੁਰੂ ਸਾਹਿਬ ਨੇ ਰਹੱਸਵਾਦੀ ਤੇ ਵਿਸਮਾਦੀ ਭਾਵ ਦਾ ਵਰਣਨ ਕੀਤਾ ਹੈ। ਗੁਰੂ ਨਾਨਕ ਸਾਹਿਬ ਜੀ ਦੀ ਰਚੀ ਬਾਣੀ ਜਪੁਜੀ ਸਾਹਿਬ ਜੀ ਦੇ ਅੰਤ ਵਿੱਚ ਚੌਂਤੀ ਸੈਂਤੀ ਤੱਕ ਦੀਆਂ ਚਾਰ ਪੌੜੀਆਂ ਵਿੱਚ ਗੁਰੂ ਸਾਹਿਬ ਜੀ ਨੇ ਪੰਜ ਖੰਡ ਦਾ ਵਰਣਨ ਕੀਤਾ ਹੈ, ਜੋ ਰਹੱਸਵਾਦ ਦਿਆਂ ਸਿਖਰਾਂ ਨੂੰ ਛੂੰਹਦਾ ਹੈ। ਇਹ ਦਰਅਸਲ ਆਤਮਾ ਦੀ ਪਰਮਾਤਮਾ ਤੱਕ ਪਹੁੰਚ ਦੀਆਂ ਪੰਜ ਮੰਜ਼ਲਾਂ ਹਨ, ਜਿਹੜੀਆਂ ਗੁਰੂ ਨਾਨਕ ਸਾਹਿਬ ਨੇ ਅਕਾਲਦਰਸ਼ੀ ਅਨੁਭਵ ਦੀ ਸਿਰਜਣਾ ਤੇ ਰਹੱਸਵਾਦ ਦਾ ਸ਼ਾਹਕਾਰ ਪ੍ਰਮਾਣ ਹਨ। ਪੰਜ ਖੰਡ: ਧਰਮ ਖੰਡ, ਗਿਆਨ ਖੰਡ, ਸ਼ਰਮ ਖੰਡ, ਕਰਮ ਖੰਡ ਅਤੇ ਸੱਚਖੰਡ। ਇੱਥੇ ਗੁਰੂ ਸਾਹਿਬ ਪੰਜ ਖੰਡਾਂ ਦਾ ਵਰਣਨ ਜੋ ਅਸਲ ਵਿੱਚ ਮਨੁੱਖ ਨੂੰ ਆਪਣੇ ਇਸ ਮਨੁੱਖੀ ਜਾਮੇ ਵਿੱਚ ਸਹੀ ਰਸਤੇ ਤੇ ਕਿਵੇਂ ਤੇ ਕਿਉਂ ਚੱਲਣਾ ਹੈ, ਸਮਝਾਉਣ ਲਈ ਵਰਤਿਆ ਗਿਆ ਹੈ। ਪਹਿਲਾ ਧਰਮ ਖੰਡ ਵਿੱਚੋਂ ਮਨੁੱਖ ਦੇ ਸਾਕਾਰ ਆਤਮਾ ਨੇ ਸਰੀਰ ਵਿੱਚੋਂ ਉੱਠਣਾ ਹੈ ਅਤੇ ਸੂਖਮ ਦਰ ਸੂਖਮ ਹੁੰਦਿਆਂ ਹੋਇਆਂ ਤਿੰਨ ਖੰਡਾਂ ਵਿੱਚੋਂ ਲੰਘਦਿਆਂ ਅਤਿ ਸੂਖਮ ਅਵਸਥਾ ਵਿੱਚ ਆਪਣੀ ਆਖਰੀ ਮੰਜ਼ਲ ਸੱਚਖੰਡ ਤੇ ਪੁੱਜਣਾ ਹੈ, ਜਿੱਥੇ ਆਪ ਨਿਰੰਕਾਰ ਦਾ ਵਾਸਾ ਹੈ। ਇੱਥੇ ਮਨੁੱਖ ਦੀਆਂ ਆਤਮਾ ਪਰਮਾਤਮਾ ਨਾਲ ਇੱਕ ਮਿੱਕ ਹੋ ਜਾਂਦੀ ਹੈ। ਉਹਨਾਂ ਵਿੱਚ ਕੋਈ ਭਿੰਨ ਭੇਦ ਨਹੀਂ ਰਹਿ ਜਾਂਦਾ, ਇੱਕ ਦੂਜੇ ਵਿੱਚ ਅਭੇਦ ਹੋ ਜਾਂਦੇ ਹਨ। ਧਰਮ ਖੰਡ ਧਰਮ ਖੰਡ ਦੇ ਅਲੱਗ-ਅਲੱਗ ਵਿਦਵਾਨਾਂ ਨੇ ਅਲੱਗ-ਅਲੱਗ ਮਤਲਬ ਕੱਢੇ ਹਨ, ਪਰ ਸੰਸਕ੍ਰਿਤ ਵਿੱਚ ਧਰਮ ਨੂੰ ਕੁਦਰਤ ਦੇ ਨਿਯਮਬੱਧ ਪ੍ਰਵਾਹ ਨੂੰ ਦਰਸਾਉਣ ਲਈ ਵਰਤਿਆ ਗਿਆ ਹੈ। ਜਿਵੇਂ ਕੁਦਰਤ ਦੇ ਬੱਧੇ ਨਿਯਮ, ਜਿਸ ਨੂੰ ਵੇਦਾਂ ਵਿੱਚ ਰੀਤ ਕਿਹਾ ਜਾਂਦਾ ਹੈ। ਰੁੱਤਾਂ, ਥਿੱਤਾਂ ਤੇ ਵਾਰ ਬਦਲਦੇ ਹਨ। ਧਰਤੀ ਉੱਤੇ ਪਾਣੀ, ਹਵਾ ਸਾਰੇ ਪਾਸੇ ਪਸਰੀ ਹੋਈ ਆਪਣਾ ਕੰਮ ਕਰਦੀ ਹੈ। ਸੂਰਜ ਸਵੇਰੇ ਸ਼ਾਮ ਚੜ੍ਹਦਾ ਤੇ ਲਹਿੰਦਾ ਹੈ। ਸਾਰੇ ਆਪਣੇ-ਆਪਣੇ ਕਰਮ ਨਿਭਾ ਰਹੇ ਹਨ। ਇਸ ਅਟੱਲ ਕੁਦਰਤ ਦੇ ਨਿਯਮ ਦੀ ਕੋਈ ਉਲੰਘਣਾ ਨਹੀਂ ਕਰਦਾ, ਜਦ ਤੱਕ ਕੁਦਰਤ ਆਪ ਨਾ ਚਾਹੇ ਤਦ ਤੱਕ, ਕਿਉਂਕਿ ਕਦੇ-ਕਦੇ ਕੁਦਰਤ ਵੀ ਮਨੁੱਖ ਨੂੰ ਸਬਕ ਸਿਖਾਉਣ ਲਈ ਕੁਝ ਅਜਿਹਾ ਕਰਦੀ ਹੈ। ਕੁਦਰਤ ਦੀ ਰਚੀ ਸ੍ਰਿਸ਼ਟੀ ਪ੍ਰਿਥਵੀ ਉੱਤੇ ਕਈ ਜੀਵ ਜੁਗਤੀਆਂ ਤੇ ਰੰਗਾਂ ਦੇ ਹਨ, ਜਿਨ੍ਹਾਂ ਦੇ ਵੱਖ-ਵੱਖ ਨਾਮ ਹਨ। ਮਨੁੱਖੀ ਜੂਨ ਉੱਤਮ ਕਰਮ ਕਰਨ ਵਜੋਂ ਨਸੀਬ ਹੁੰਦੀ ਹੈ, ਪਰ ਜ਼ਿਆਦਾਤਰ ਮਨੁੱਖ ਇਸ ਜੂਨ ਵਿੱਚ ਆ ਕੇ ਭੁੱਲ ਜਾਂਦੇ ਹਨ ਕਿ ਸਰੀਰ ਛੂਹਣ ਤੋਂ ਬਾਅਦ ਮਾੜੇ ਚੰਗੇ ਕਰਮਾਂ ਦਾ ਲੇਖਾ-ਜੋਖਾ ਰੱਬ ਦੀ ਦਰਗਾਹ ਵਿੱਚ ਦੇਣਾ ਪੈਂਦਾ ਹੈ। ਆਪਣੇ ਕਾਮ, ਕ੍ਰੋਧ, ਲੋਭ, ਮੋਹ ਅਤੇ ਹੰਕਾਰ ਦੀ ਰੱਜ ਕੇ ਵਰਤੋਂ ਕਰਦੇ ਹਨ।
ਅਤੇ ਮੌਤ ਨੂੰ ਭੁੱਲ ਜਾਂਦੇ ਹਨ। ਇਹੋ ਜਿਹੇ ਇਨਸਾਨ ਮੌਤ ਤੋਂ ਬਾਅਦ ਦੇ ਸਫ਼ਰ ਵਿੱਚ ਪਹਿਲੀ ਮੰਜ਼ਿਲ ਤੋਂ ਹੀ ਸਿੱਧਾ ਨਰਕਾਂ ਵਿੱਚ ਚਲੇ ਜਾਂਦੇ ਹਨ। ਰੱਬ ਦੀ ਕਿਸੇ ਦਰਗਾਹ ਵਿੱਚ ਪ੍ਰਵਾਨ ਨਹੀਂ ਹੁੰਦੇ। ਗਿਆਨੀ ਧਿਆਨੀ, ਦੇਵੀ ਦੇਵਤੇ, ਖੰਡ ਬ੍ਰਹਿਮੰਡ, ਸੂਰਵੀਰ, ਗੁਰਮੁਖ ਤੇ ਸੱਚੀਆਂ ਆਤਮਾਵਾਂ ਪਹਿਲੀ ਮੰਜ਼ਿਲ ਤੈਅ ਕਰਨ ਤੋਂ ਬਾਅਦ ਗਿਆਨ ਖੰਡ ਵਿੱਚ ਦਾਖਲ ਹੋ ਜਾਂਦੀਆਂ ਹਨ ਅਤੇ ਬਾਕੀ ਨਰਕਾਂ ਵਿੱਚ ਸੁੱਟ ਦਿੱਤੇ ਜਾਂਦੇ ਹਨ। ਗਿਆਨ ਖੰਡ ਗਿਆਨ ਖੰਡ ਵਿੱਚ ਪੌਣ ਪਾਣੀ ਵੈਸੰਤਰ, ਕ੍ਰਿਸ਼ਨ ਸ਼ਿਵ ਅਤੇ ਬ੍ਰਹਮ ਮਹੇਸ਼ ਦੇਵੀ ਦੇਵਤੇ, ਸਾਧ ਸੰਤ, ਕਈ ਕਰਮ ਭੂਮੀਆਂ, ਸੁਮੇਰ ਪਰਬਤ, ਧਰੁਵ ਦੇ ਉਪਦੇਸ਼ ਕਰਤਾ, ਇੰਦਰ ਚੰਦ ਸੂਰਜ, ਸਿੱਧ ਬੁੱਧ ਨਾਥ ਜੋਗੀ, ਰਤਨ ਤੇ ਸਮੁੰਦ ਹੁੰਦੇ ਹਨ। ਇੱਥੇ ਗਿਆਨ ਦਾ ਤੇਜ ਹੁੰਦਾ ਹੈ ਤੇ ਕਰੋੜਾਂ ਵਾਜਿਆਂ ਗਾਜਿਆਂ ਦਾ ਆਨੰਦ ਹੁੰਦਾ ਹੈ। ਸ਼ਰਮ ਖੰਡ ਜਿਹੜੇ ਸ਼ਰਮ ਖੰਡ ਤੱਕ ਪਹੁੰਚਦੇ ਹਨ, ਸ਼ਰਮ ਖੰਡ ਵਿੱਚ ਉਹਨਾਂ ਦੀ ਸੁਰਤ, ਮਤ, ਮਨ ਤੇ ਬੁੱਧੀ ਘੜੀ ਜਾਂਦੀ ਹੈ। ਅੱਗੇ ਕਰਮ ਖੰਡ ਕਰਮ ਖੰਡ ਵਿੱਚ ਕੋਈ ਦੂਜਾ ਨਹੀਂ ਹੁੰਦਾ। ਮਹਾਨ ਬਲੀ ਸੂਰਮੇ ਤੇ ਉਹ ਲੋਕ ਹੁੰਦੇ ਹਨ ਜਿਨ੍ਹਾਂ ਦੇ ਕਰਮ ਸ਼ੁਭ ਹੁੰਦੇ ਹਨ। ਸੱਚਖੰਡ ਆਖਰੀ ਮੰਜ਼ਿਲ ਹੈ। ਸੱਚਖੰਡ ਧਾਰਕ ਦੀ ਆਖਰੀ ਮੰਜ਼ਿਲ ਹੈ, ਜਿੱਥੇ ਅੱਪੜ ਕੇ ਉਸ ਨੇ ਆਪਣੇ ਆਪ ਨੂੰ ਪਰਮਾਤਮਾ ਵਿੱਚ ਲੀਨ ਕਰ ਦੇਣਾ ਹੈ। ਇੱਥੇ ਆਪ ਨਿਰੰਕਾਰ ਵਸਦਾ ਹੈ, ਜੋ ਸਭ ਨੂੰ ਕਿਰਪਾ ਦ੍ਰਿਸ਼ਟੀ ਨਾਲ ਦੇਖਦਾ ਹੈ। ਇੱਥੇ ਖੰਡ ਮੰਡਲ ਬ੍ਰਹਿਮੰਡ ਤੇ ਕਈ ਪਹੁੰਚੇ ਹੋਏ ਭਗਤਾਂ ਅਤੇ ਮਹਾਤਮਾ ਦੇ ਸਰੂਪ ਹੁੰਦੇ ਹਨ, ਜਿਹੜੇ ਕਿ ਸੋਨੇ ਵਾਂਗ ਭੱਠੀ ਵਿੱਚ ਘੜੇ ਹੁੰਦੇ ਹਨ। ਇਹਨਾਂ ਨੂੰ ਪਰਮਾਤਮਾ ਦੇਖ ਦੇਖ ਕੇ ਪ੍ਰਸੰਨ ਹੁੰਦਾ ਹੈ। ਸੱਚਖੰਡ ਰੱਬ ਦਾ ਟਿਕਾਣਾ ਹੈ। ਰੱਬ ਦਾ ਟਿਕਾਣਾ ਹਰ ਧਰਮ ਨੇ ਮੰਨਿਆ ਹੈ। ਈਸਾਈਆਂ ਦੇ ਹਿਸਾਬ ਨਾਲ ਰੱਬ ਦਾ ਨਿਵਾਸ ਪੰਜਵੇਂ ਆਕਾਸ਼ ਤੇ ਹੈ, ਜਿੱਥੇ ਉਹ ਇੱਕ ਆਲੀਸ਼ਾਨ ਤਖਤ ਤੇ ਬੈਠਾ ਹੈ, ਜਿਸ ਦੇ ਚਾਰੋਂ ਪਾਸੇ ਸੋਨੇ ਦੀਆਂ ਜੰਜੀਰਾਂ ਲਟਕ ਰਹੀਆਂ ਹਨ, ਜਿਨ੍ਹਾਂ ਨਾਲ ਸਾਰੀ ਸ੍ਰਿਸ਼ਟੀ ਬੰਨ੍ਹੀ ਹੋਈ ਹੈ। ਮੂਸਾਈ ਇਹ ਟਿਕਾਣਾ ਸੱਤਵੇਂ ਆਕਾਸ਼ ਤੇ ਮੰਨਦੇ ਹਨ। ਮੁਸਲਮਾਨ ਵੀ ਰੱਬ ਨੂੰ ਸੱਤਵੇਂ ਅਸਮਾਨ ਨੂਰਾਨੀ ਤਖਤ ਤੇ ਬੈਠਾ ਮੰਨਦੇ ਹਨ, ਜਿਸ ਨੂੰ ਅੱਠਾਂ ਫਰਿਸ਼ਤਿਆਂ ਨੇ ਚੁੱਕਿਆ ਹੋਇਆ ਹੈ। ਹਜ਼ਰਤ ਮੁਹੰਮਦ ਸਾਹਿਬ ਵੀ ਤਖਤ ਤੋਂ ਦੋ ਕਮਾਨ ਦੂਰੀ ਤੇ ਖੜ੍ਹੇ ਹੋਏ ਹਨ। ਹਿੰਦੂ ਧਰਮ ਅਨੁਸਾਰ ਰੱਬੀ ਟਿਕਾਣਾ ਬੈਕੁੰਠ ਧਾਮ ਪਾਤਾਲ ਵਿੱਚ ਖੀਰ ਸਮੁੰਦਰ ਵਿੱਚ ਹੈ। ਸਿੱਖ ਧਰਮ ਅਨੁਸਾਰ ਨਿਰੰਕਾਰ ਦਾ ਟਿਕਾਣਾ ਸੱਚਖੰਡ ਵਿੱਚ ਹੈ। ਉਹਨਾਂ ਦੀ ਬਾਣੀ ਵਿੱਚ ਵੀ ਜ਼ਿਕਰ ਹੈ, ਸੱਚ ਖੰਡ ਵਸੈ ਨਿਰੰਕਾਰ, ਕਰ ਕਰ ਵੇਖੈ ਨਦਰ ਨਿਹਾਲ। ਪਰ ਇਹ ਖੰਡ ਅਸਥਾਨ ਵਾਚਕ ਨਹੀਂ, ਵਿਕਾਸ ਵਾਚੀ ਹੈ। ਇਹ ਸਿੱਖ ਦੀ ਪਰਮਪਦ ਦੀ ਪ੍ਰਾਪਤੀ ਜਾਂ ਇਉਂ ਕਹਿ ਲਵੋ ਮੁਕਤੀ ਪ੍ਰਾਪਤ ਕਰਨ ਦੀ ਅਵਸਥਾ ਹੈ। ਕਬੀਰ ਜੀ ਵੀ ਆਪਣੀ ਬਾਣੀ ਵਿੱਚ ਇਸ ਦਾ ਜ਼ਿਕਰ ਕਰਦੇ ਹਨ, ਰਾਮ ਕਬੀਰਾ ਇੱਕ ਭਏ ਹੈ, ਕੋਇ ਨ ਸਕੈ ਪਛਾਨੀ। ਗੁਰੂ ਤੇਗ ਬਹਾਦਰ ਜੀ ਦਾ ਫਰਮਾਨ ਹੈ, ਤਹ ਨਰ ਹਰ ਅੰਤਰ ਨਹੀਂ, ਨਾਨਕ ਸਾਚੀ ਮਾਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।